ਅੱਜ ਪੰਜਾਬ ਦੇ ਵਿੱਚ ਕਾਜੀ ਦਾ ਜੈ ਸ਼ੀ ਰਾਮ ਭਾਤਮਾਤਾ ਕੀ ਜੈ ਉਹ ਮੈਂ ਤੁਹਾਡਾ ਆਪਣਾ ਰਜਿੰਦਰ ਪਾਲ ਆ ਨਾਮ ਸਾਫਾ ਡੀਐਸਪੀ ਸਟੇਟ ਪ੍ਰੈਜ਼ੀਡੈਂਟ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ ਤੁਸੀਂ ਅੱਜ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ अरोड़ा जी ਕਾਜੀ ਭਰਨ ਜਾ ਰਹੇ ਨੇ ਔਰ ਮੈਂ ਆਪਣੀ ਟੀਮ ਦੇ ਨਾਲ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਤੌਰ ਪ੍ਰੈਜ਼ੀਡੈਂਟ ਆਪਣੇ ਸਾਰੇ ਕਈ ਜ਼ਿਲ੍ਹਿਆਂ ਦੇ ਪ੍ਰਧਾਨਾਂ ਨੂੰ ਨਾਲ ਲੈ ਕੇ ਆਇਆ ਔਰ ਅੱਜ ਅਸੀਂ ਕਾਜੀ ਭਰੌਣ ਇੱਥੇ ਆਇਆ ਸਾਡੀ ਟੀਮ ਪੰਜਾਬ ਸਰਲੀ ਵੈਲਫੇਅਰ ਐਸੋਸੀਏਸ਼ਨ ਨੂੰ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਨੇ ਪ੍ਰੇਰਣਾ ਦਿੱਤੀ ਹੈ ਇਹਨਾਂ ਦੀ ਪ੍ਰੇਰਣਾ ਸਦਕਾ ਅਸੀਂ ਅਨ ਕੰਡੀਸ਼ਨਲ ਸਪੋਰਟ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਦਿੱਤੀ ਹੈਗੀ ਹੈ ਔਰ ਅਸੀਂ ਇਸ ਇਲੈਕਸ਼ਨ ਨੂੰ ਜਿਤਾਉਣ ਲਈ ਿੱਲ ਦਾ ਜ਼ੋਰ ਲਾ ਦੇਵਾਂਗੇ ਔਰ ਬਹੁਤ ਵੱਡੇ ਮਾਰਜਨ ਨਾਲ ਸੰਜੀਵ ਔਰ ਔਰਾ ਜੀ ਨੂੰ ਜਿਤਾ ਕੇ ਵਿਧਾਨ ਸਭਾ ਪੰਜਾਬ ਦੇ ਵਿੱਚ ਭੇਜਾਂਗੇ ਸਤਿ ਸ਼੍ਰੀ ਅਕਾਲ ਜੈ ਸ਼੍ਰੀ ਰਾਮ ਭਾਗਮਤਾ ਕੀ ਜੈ ਜਿੰਦਾਬਾਦ ਸਾਸੀ ਕਾ ਜੈ ਸ਼ੀ ਰਾਮ ਭਾਰਤ ਮਾਤਾ ਕੀ ਜੈ ਉਹ ਮੈਂ ਤੁਹਾਡਾ ਆਪਣਾ ਰਜਿੰਦਰ ਪਾਲ ਆ ਨਾਮ ਸਾਫ ਕਾ ਡੀ ਐਸ ਪੀ ਸਟੇਟ ਪ੍ਰੈਜ਼ੀਡੈਂਟ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ ਤੁਸੀਂ ਅੱਜ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ अरोड़ा जी ਕਾਜ ਕਰਨ ਜਾ ਰਹੇ ਨੇ ਔਰ ਮੈਂ ਆਪਣੀ ਟੀਮ ਦੇ ਨਾਲ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਤੌਰ ਪ੍ਰੈਜ਼ੀਡੈਂਟ ਆਪਣੇ ਸਾਰੇ ਕਈ ਜ਼ਿਲ੍ਹਿਆਂ ਦੇ ਪ੍ਰਧਾਨਾਂ ਨੂੰ ਨਾਲ ਲੈ ਕੇ ਆਇਆ ਔਰ ਅੱਜ ਅਸੀਂ ਕਾਜ ਭਰਉਣ ਇੱਥੇ ਆਇਆ ਹੈ ਸਾਡੀ ਟੀਮ ਪੰਜਾਬ ਪੁਲ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਨੂੰ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਨੇ ਪ੍ਰੇਰਣਾ ਦਿੱਤੀ ਹੈ ਇਹਨਾਂ ਦੀ ਪ੍ਰੇਰਣਾ ਸਦਕਾ ਅਸੀਂ ਅਨ ਕੰਡੀਸ਼ਨਲ ਸਪੋਰਟ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਦਿੱਤੀ ਹੈਗੀ ਹੈ ਔਰ ਅਸੀਂ ਇਸ ਇਲੈਕਸ਼ਨ ਨੂੰ ਜਿਤਾਉਣ ਲਈ ਿੱਲ ਦਾ ਜ਼ੋਰ ਲਾ ਦੇਵਾਂਗੇ ਔਰ ਬਹੁਤ ਵੱਡੇ ਮਾਰਜਨ ਨਾਲ ਸੰਜੀਵ ਅਰੋਰਾ ਜੀ ਨੂੰ ਜਿਤਾ ਕੇ ਵਿਧਾਨ ਸਭਾ ਪੰਜਾਬ ਦੇ ਵਿੱਚ ਭੇਜਾਂਗੇ ਸਤਿ ਸ਼੍ਰੀ ਅਕਾਲ ਜੈ ਸ਼ੀ ਰਾਮ ਭਗਤ ਮਾਤਾ ਕੀ ਜੈ ਹੋ ਸਤਿ ਸ਼੍ਰੀ ਅਕਾਲ ਜੈ ਸ਼ੀ ਰਾਮ ਭਗਤ ਮਾਤਾ ਕੀ ਜੈ ਹੋ ਮੈਂ ਤੁਹਾਡਾ ਆਪਣਾ ਰਜਿੰਦਰ ਪਾਲ ਨਾਮ ਸਾਫ ਦਾ ਡੀਐਸਪੀ ਸਟੇਟ ਪ੍ਰੈਜ਼ੀਡੈਂਟ ਪੰਜਾਬ ਪੁਲਿਸ ਫੈਮਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ ਆਓ ਜਿਵੇਂ ਤੁਸੀਂ ਦੇਖ ਰਹੇ ਹੋ ਅੱਜ ਮੇਰੇ ਨਾਲ ਸਾਡੀ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਦੇ ਜਲੰਧਰ ਦੇ ਪ੍ਰਧਾਨ ਜਗਰਾਉਂ ਦੇ ਪ੍ਰਧਾਨ ਬਰਨਾਲੇ ਦੇ ਪ੍ਰਧਾਨ ਔਰ ਸਾਡੇ ਬਠਿੰਡੇ ਦੇ ਪ੍ਰਧਾਨ ਇਸ ਤਰ੍ਹਾਂ ਕਰਕੇ ਸਾਰੇ ਪੰਜਾਬ ਦੇ ਵਿੱਚੋਂ ਅੱਜ ਇੱਕ ਸਾਡੀ ਟੀਮ ਇੱਥੇ ਲੁਧਿਆਣੇ ਚ ਆਈ ਹੈ ਤੁਸੀਂ ਦੇਖ ਰਹੇ ਹੋ ਜੇ ਅੱਜ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅ ਮੌਜੂਦਾ ਐਮਪੀ ਸੰਜੀਪ ਅਰੋੜਾ ਜੀ ਨੇ ਅੱਜ ਕਾਗਜ਼ दाखिल ਕਰਨੇ ਨੇ ਤੇ ਸਾਡੀ ਐਸੋਸੀਏਸ਼ਨ ਨੇ ਲੁਧਿਆਣੇ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਜਿਹੜੇ ਹੈਗੇ ਨੇ ਤੇ ਉਹਨਾਂ ਦੀ ਇਰਾਹਨਮਾਈ ਦੇ ਵਿੱਚ ਔਰ ਉਹਨਾਂ ਦੀ ਪ੍ਰੇਰਣਾ ਸਦਕਾ ਇਹ ਫੈਸਲਾ ਕੀਤਾ ਕਿ ਅਸੀਂ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਜੀ ਦੀ ਤਨਮਨ ਧਨ ਨਾਲ ਮਦਦ ਕਰਾਂਗੇ ਔਰ ਉਹਨਾਂ ਨੂੰ ਬਹੁਤ ਵੱਡੇ ਮਾਰਜ ਨਾਲ ਬਹੁਤ ਸਾਰੀਆਂ ਵੋਟਾਂ ਤੇ ਜਿਧਾ ਕੇ ਵਿਧਾਨ ਸਭਾ ਚ ਭੇਜਾਂਗੇ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਰਦਾਰ ਭਗਵਾਨ ਸਿੰਘ ਮਾਨ ਜਿੰਦਾਬਾਦ ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ ਸੰਜੀਵ ਅਰੋੜਾ ਜੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੈ ਸ਼ੀ ਰਾਮ ਭਗਤ ਮਾਤਾ ਕੀ ਜੈ ਉਹ ਮੈਂ ਤੁਹਾਡਾ ਆਪਣਾ ਰਜਿੰਦਰ ਪਾਲ ਆ ਨਾਮ ਦਾ ਡੀਐਸਪੀ ਸਟੇਟ ਪ੍ਰੈਜ਼ੀਡੈਂਟ ਪੰਜਾਬ ਪੁਲਿਸ ਫੈਮਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ ਰਾਓ ਜਿਵੇਂ ਤੁਸੀਂ ਦੇਖ ਰਹੇ ਹੋ ਅੱਜ ਮੇਰੇ ਨਾਲ ਸਾਡੀ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਦੇ ਜਲੰਧਰ ਦੇ ਪ੍ਰਧਾਨ ਜਗਰਾਉਂ ਦੇ ਪ੍ਰਧਾਨ ਬਰਨਾਲੇ ਦੇ ਪ੍ਰਧਾਨ ਔਰ ਸਾਡੇ ਬਠਿੰਡੇ ਦੇ ਪ੍ਰਧਾਨ ਇਸ ਤਰ੍ਹਾਂ ਕਰਕੇ ਸਾਰੇ ਪੰਜਾਬ ਦੇ ਵਿੱਚੋਂ ਅੱਜ ਇੱਕ ਸਾਡੀ ਟੀਮ ਇੱਥੇ ਲੁਧਿਆਣੇ ਚ ਆਈ ਹੈ ਤੁਸੀਂ ਦੇਖ ਰਹੇ ਹੋ ਜੇ ਅੱਜ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅ ਮੌਜੂਦਾ ਐਮਪੀ ਅ ਸੰਜੀਵ ਅਰੋੜਾ ਜੀ ਨੇ ਅੱਜ ਕਾਗਜ਼ दाखिल ਕਰਨੇ ਨੇ ਤੇ ਸਾਡੀ ਐਸੋਸੀਏਸ਼ਨ ਨੇ ਲੁਧਿਆਣੇ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਜਿਹੜੇ ਹੈਗੇ ਨੇ ਤੇ ਉਹਨਾਂ ਦੀ ਇਰਾਨਮਾਈ ਦੇ ਵਿੱਚ ਔਰ ਉਹਨਾਂ ਦੀ ਪ੍ਰੇਰਣਾ ਸਦਕਾ ਇਹ ਫੈਸਲਾ ਕੀਤਾ ਕਿ ਅਸੀਂ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਜੀ ਦੀ ਤਨਮਨ ਧਨ ਨਾਲ ਮਦਦ ਕਰਾਂਗੇ ਔਰ ਉਹਨਾਂ ਨੂੰ ਬਹੁਤ ਵੱਡੇ ਮਾਪ ਦੇ ਨਾਲ ਬਹੁਤ ਸਾਰੀਆਂ ਵੋਟਾਂ ਤੇ ਜਿਤਾ ਕੇ ਵਿਧਾਨ ਸਭਾ ਚ ਭੇਜਾਂਗੇ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਰਦਾਰ ਭਗਵਾਨ ਸਿੰਘ ਮਾਨ ਜਿੰਦਾਬਾਦ ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ ਸੰਜੀਵ ਅਰੋੜਾ ਜੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਤਿ ਸ਼੍ਰੀ ਅਕਾਲ ادر پنجاب نہیں ਸਤਿ ਸ੍ਰੀ ਅਕਾਲ ਜੈ ਸ਼ੀ ਰਾਮ ਭਾਰਤ ਮਾਤਾ ਕੀ ਜੈ ਹੋ ਮੈਂ ਤੁਹਾਡਾ ਆਪਣਾ ਰਜਿੰਦਰਪਾਲ ਅਰੰਦ ਐਡਵੋਕੇਟ ਸਾਹਿਬ ਦਾ ਡੀਐਸਪੀ ਸੂਬਾ ਪ੍ਰਧਾਨ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ ਭਰਾਓ ਜਿਵੇਂ ਤੁਸੀਂ ਦੇਖ ਰਹੇ ਹੋ ਅੱਜ ਮੇਰੀ ਐਸੋਸੀਏਸ਼ਨ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ ਦਾ ਇੱਕ ਸਪੈਸ਼ਲ ਟੀਮ ਜਿਹਦੇ ਵਿੱਚ ਸਾਡੇ ਬਰਨਾਲੇ ਦੇ ਪ੍ਰਧਾਨ ਨੇ ਬਟਿੰਡੇ ਦੇ ਪ੍ਰਧਾਨ ਨੇ ਜਗਰਾਉਂ ਦੇ ਪ੍ਰਧਾਨ ਨੇ ਜਲੰਧਰ ਦੇ ਪ੍ਰਧਾਨ ਨੇ ਤੇ ਬਖਵਕ ਜ਼ਿਲ੍ਹਕਾਂ ਚੋਂ ਸਾਰੇ ਪੰਜਾਬ ਤੋਂ ਮੇਰੇ ਪ੍ਰਧਾਨ ਇੱਥੇ ਆਏ ਨੇ ਅੱਜ ਦਾ ਇੱਥੇ ਦਾ ਸਾਡਾ ਵਿਸ਼ੇਸ਼ ਜਿਹੜਾ ਮੋਟਿਵ ਹੈ ਇਕੱਠੇ ਹੋਣ ਦਾ ਕੱਲ ਮੇਰੀ ਮੀਟਿੰਗ ਇੱਥੇ ਲੁਧਿਆਣਾ ਦੇ ਮੇਅਰ ਮੈਡਮ ਪ੍ਰਿੰਸੀਪਲ ਸ਼੍ਰੀਮਤੀ ਇੰਦਰਜੀਤ ਇੰਦਰਜੀਤ ਕੌਰ ਜੀ ਨਾਲ ਹੋਈ ਸੀ ਜਿਨ੍ਹਾਂ ਦੀ ਪ੍ਰੇਰਣਾ ਸਦਕਾ ਸਾਡੀ ਐਸੋਸੀਏਸ਼ਨ ਨੇ ਇਹ ਫੈਸਲਾ ਕੀਤਾ ਹੈ ਕਿ ਇਸ ਜਿਮਨੀ ਚੋਣ ਦੇ ਵਿੱਚ ਜਿਹੜੀ ਕਿ ਆਮ ਆਦਮੀ ਪਾਰਟੀ ਵੱਲੋਂ ਸ਼੍ਰੀ ਸੰਜੀਵ ਅਰੋੜਾ ਜੀ ਲੜਨ ਜਾ ਰਹੇ ਨੇ ਉਹਨਾਂ ਦੀ ਅਸੀਂ ਕਿਸੇ ਸ਼ਰਤ ਤੋਂ ਮਦਦ ਨੂੰ ਆਉਣ ਵਾਲੀ 19 ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ ਬਹੁਤ ਵੱਡੀ ਜਿੱਤ ਦੇ ਕੇ ਅਸੀਂ ਉਹਨਾਂ ਨੂੰ ਵਿਧਾਨ ਸਭਾ ਚ ਭੇਜਾਂਗੇ ਕਿਉਂਕਿ ਮੇਰੀ ਐਸੋਸੀਏਸ਼ਨ ਨੇ ਇਹ ਫੈਸਲਾ ਇਸ ਕਰਕੇ ਕੀਤਾ ਹੈ ਕਿ ਆਮ ਆਦਮੀ ਪਾਰਟੀ ਨੇ ਪਿਛਲੇ 3 ਸਾਲਾਂ ਦੇ ਵਿੱਚ ਐਂਟੀ ਡਰੱਗ ਮਹਿੰਮ ਤੇ ਬਹੁਤ ਅੱਛਾ ਕੰਮ ਕੀਤਾ ਐਂਟੀ ਕ੍ਰਾਪਸ਼ਨ ਮਹਿੰਮ ਤੇ ਬਹੁਤ ਅੱਛਾ ਕੰਮ ਕੀਤਾ ਔਰ ਬੱਚਿਆਂ ਦੀ ਐਜੂਕੇਸ਼ਨ ਤੇ ਬਹੁਤ ਅੱਛਾ ਕੰਮ ਕੀਤਾ ਹੈ ਔਰ ਨੌਕਰੀਆਂ ਦੇ ਮਾਮਲੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਪਿਛਲੀਆਂ ਸਰਕਾਰਾਂ ਦੇ ਰਿਕਾਰਡ ਤੋੜ ਦਿੱਤੇ ਹੈ ਕੱਲ ਦੀ ਹੋਈ ਮੀਟਿੰਗ ਜਿਹੜੀ ਮੇਰੀ ਇੱਥੇ ਲੁਧਿਆਣੇ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਨਾਲ ਹੋਈ ਸੀ ਉਹਨਾਂ ਨੇ ਸਾਨੂੰ ਪ੍ਰੇਰਿਆ ਕਿ ਤੁਸੀਂ ਵੀ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਜੀ ਸੰਜੀਵ ਅਰੋੜਾ ਜੀ ਦੀ ਮਦਦ ਕਰਕੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਦੇ ਚਦਾਓ ਸੋ ਅੱਜ ਅਸੀਂ ਉਹ ਕਾਗਜ਼ ਉਹਨਾਂ ਨੇ ਅੱਜ ਦਾਖਲ ਕਰਨੇ ਨੇ ਸੰਜੀਵ ਰੋੜਾ ਜੀ ਨੇ ਆਮ ਆਦਮੀ ਪਾਰਟੀ ਵੱਲੋਂ ਅੱਜ ਮੇਰੀ ਟੀਮ ਜਿਹੜੀ ਤੁਸੀਂ ਦੇਖ ਰਹੇ ਹੋ ਅੱਜ ਅਸੀਂ ਉਹਨਾਂ ਦੇ ਕਾਗਜ਼ ਭਰਉਣ ਆਏ ਆ ਤੇ ਅੱਜ ਤੋਂ ਲੈ ਕੇ 19 ਤਰੀਕ ਤੱਕ ਲਗਾਤਾਰ ਮੇਰੀ ਟੀਮ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ ਕੈਂਪੇਨ ਕਰੇਗੀ ਔਰ ਉਹਨਾਂ ਨੂੰ ਵੱਧ ਤੋਂ ਵੱਧ تے جتا کے ابھی ودان سبھا چی ستری جی شری رام پارت ماتا کی جائے ہو آم آدمی پارٹی جلال جلال آم آدمی پارٹی سردار بھگوت سنگھ مان سردار بھگوت سنگھ مان شریع اروند کےجریوال شریع اروند کےجریوال آم آدمی پارٹی بڑے ਨਸੀਕਲ ਜੈ ਸ਼ੀ ਰਾਮ ਭਾਰਤ ਮਾਤਾ ਕੀ ਜੈ ਹੋ ਮੈਂ ਤੁਹਾਡਾ ਆਪਣਾ ਰਜਿੰਦਰਪਾਲ ਅਰੰਦ ਐਡਵੋਕੇਟ ਸਾਫ ਕਰੀ ਡੀਐਸਪੀ ਸੂਬਾ ਪ੍ਰਧਾਨ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ ਭਰਾਓ ਜਿਵੇਂ ਤੁਸੀਂ ਦੇਖ ਰਹੇ ਹੋ ਅੱਜ ਮੇਰੀ ਐਸੋਸੀਏਸ਼ਨ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ ਦਾ ਇੱਕ ਸਪੈਸ਼ਲ ਟੀਮ ਜਿਹਦੇ ਵਿੱਚ ਸਾਡੇ ਬਰਨਾਲੇ ਦੇ ਪ੍ਰਧਾਨ ਨੇ ਬਠਿੰਡੇ ਦੇ ਪ੍ਰਧਾਨ ਨੇ ਜਗਰਾਉਂ ਦੇ ਪ੍ਰਧਾਨ ਨੇ ਜਲੰਧਰ ਦੇ ਪ੍ਰਧਾਨ ਨੇ ਤੇ ਵੱਖ-ਵੱਖ ਡਿਸਟ੍ਰਿਕਾਂ ਚੋਂ ਸਾਰੇ ਪੰਜਾਬ ਤੋਂ ਮੇਰੇ ਪ੍ਰਧਾਨ ਇੱਥੇ ਆਏ ਨੇ ਅੱਜ ਦਾ ਇੱਥੇ ਦਾ ਸਾਡਾ ਵਿਸ਼ੇਸ਼ ਜਿਹੜਾ ਮੋਟਿਵ ਹੈ ਇਕੱਠੇ ਹੋਣ ਦਾ ਕੱਲ ਮੇਰੀ ਮੀਟਿੰਗ ਇੱਥੇ ਲੁਧਿਆਣਾ ਦੇ ਮੇਅਰ ਮੈਡਮ ਪ੍ਰਿੰਸੀਪਲ ਸ਼੍ਰੀਮਤੀ ਅੰਦਰਜੀਤ ਅੰਦਰਜੀਤ कौर ਜੀ ਨਾਲ ਹੋਈ ਸੀ ਜਿਨ੍ਹਾਂ ਦੀ ਪ੍ਰੇਰਣਾ ਸਦਕਾ ਸਾਡੀ ਐਸੋਸੀਏਸ਼ਨ ਨੇ ਇਹ ਫੈਸਲਾ ਕੀਤਾ ਹੈ ਕਿ ਇਸ ਜਿਮਨੀ ਚੌਂਣ ਦੇ ਵਿੱਚ ਜਿਹੜੀ ਕਿ ਆਮ ਆਦਮੀ ਪਾਰਟੀ ਵੱਲੋਂ ਸ਼੍ਰੀ ਸੰਜੀਵ ਅਰੋੜਾ ਜੀ ਲੜਨ ਜਾ ਰਹੇ ਨੇ ਉਹਨਾਂ ਦੀ ਅਸੀਂ ਕਿਸੇ ਸ਼ਰਤ ਤੋਂ ਮਦਦ ਨੂੰ ਆਉਣ ਵਾਲੀ 19 ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ ਬਹੁਤ ਵੱਡੀ ਜਿੱਤ ਦੇ ਕੇ ਅਸੀਂ ਉਹਨਾਂ ਨੂੰ ਵਿਧਾਨ ਸਭਾ ਚ ਭੇਜਾਂਗੇ ਕਿਉਂਕਿ ਮੇਰੀ ਐਸੋਸੀਏਸ਼ਨ ਨੇ ਇਹ ਫੈਸਲਾ ਇਸ ਕਰਕੇ ਕੀਤਾ ਹੈ ਕਿ ਆਮ ਆਦਮੀ ਪਾਰਟੀ ਨੇ ਪਿਛਲੇ 3 ਸਾਲਾਂ ਦੇ ਵਿੱਚ ਐਂਟੀ ਡਰੱਗ ਮਹਿਮਤੇ ਬਹੁਤ ਅੱਛਾ ਕੰਮ ਕੀਤਾ ਐਂਟੀ ਕ੍ਰਾਪਸ਼ਨ ਮਹਿਮਤੇ ਬਹੁਤ ਅੱਛਾ ਕੰਮ ਕੀਤਾ ਹੈ ਔਰ ਬੱਚਿਆਂ ਦੀ ਐਜੂਕੇਸ਼ਨ ਤੇ ਬਹੁਤ ਅੱਛਾ ਕੰਮ ਕੀਤਾ ਹੈ ਔਰ ਨੌਕਰੀਆਂ ਦੇ ਮਾਮਲੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਪਿਛਲੀਆਂ ਸਾਰੀਆਂ ਸਰਕਾਰਾਂ ਦੇ ਰਿਕਾਰਡ ਤੋੜ ਦਿੱਤੇ। ਕੱਲ ਦੀ ਹੋਈ ਮੀਟਿੰਗ ਜਿਹੜੀ ਮੇਰੀ ਇੱਥੇ ਲੁਧਿਆਣੇ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਨਾਲ ਹੋਈ ਸੀ। ਉਹਨਾਂ ਨੇ ਸਾਨੂੰ ਪ੍ਰੇਰਿਆ ਕਿ ਤੁਸੀਂ ਵੀ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਜੀ ਸੰਜੀਵ अरोड़ा ਜੀ ਦੀ ਮਦਦ ਕਰਕੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਦੇ ਦਿਤਾਓ। ਸੋ ਅੱਜ ਅਸੀਂ ਉਹ ਕਾਗਜ਼ ਉਹਨਾਂ ਨੇ ਅੱਜ ਦਾਖਲ ਕਰਨੇ ਨੇ ਸੰਜੀਵ ਰੋੜਾ ਜੀ ਨੇ। आम आदमी पार्टी ਵੱਲੋਂ ਅੱਜ ਮੇਰੀ ਟੀਮ ਜਿਹੜੀ ਤੁਸੀਂ ਦੇਖ ਰਹੇ ਹੋ ਅੱਜ ਅਸੀਂ ਉਹਨਾਂ ਦੇ ਕਾਗਜ਼ ਭਰਉਣ ਆਇਆ ਤੇ ਅੱਜ ਤੋਂ ਲੈ ਕੇ 19 ਤਰੀਕ ਤੱਕ ਲਗਾਤਾਰ ਮੇਰੀ ਟੀਮ ਪੰਜਾਬ ਪੁਲਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ ਕੈਂਪੇਨ ਕਰੇਗੀ ਔਰ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਤੇ ਜਿਤਾ ਕੇ ਅਸੀਂ ਵਿਧਾਨ ਸਭਾ ਚ ਭੇਜਾਂਗੇ ਸਾਸੀ ਕਾਲ ਜੈ ਸ਼੍ਰੀ ਰਾਮ ਭਾਰਤ ਮਾਤਾ ਕੀ ਜੈ ਹੋ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ سردار بھگوت سنگھ مان سردار بھگوت سنگھ مان شری اروند کیجریوال شری اروند کیجریوال عام آدمی پارٹی بڑے